ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀ ਇੱਕ ਨਜ਼ਰ। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਜਿਹੜੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਇਹਨੂੰ ਵੀ ਕਰਿਓ ਤੁਸੀਂ ਸ਼ੇਅਰ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪਟਿਆਲੇ ਦੀਆਂ। ਇੱਕ ਇੰਦਰਪੁਰਾ ਪਿੰਡ ਆ ਜਿੱਥੇ ਇੱਕ ਸਮਾਜ ਸੇਵੀ ਕਰਨ ਕੌੜਾ ਜੀ ਰਹਿੰਦੇ ਆ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਜਿਹੜਾ ਤੁਸੀਂ ਅੱਜ ਬਹੁਤ ਵੱਡੇ ਪੱਧਰ ਤੇ ਪਬਲਿਕ ਇਕੱਠੀ ਹੋਈ ਆ। ਪਿਛਲੇ ਦਿਨੀ ਤੁਸੀਂ ਦੇਖਿਆ ਇੱਕ ਬਹੁਤ ਵੱਡਾ ਕਾਫਲਾ ਕਰਨ ਕੌੜੇ ਦੀ ਗਵਾਹੀ ਵਿੱਚ ਨਿਕਲਿਆ ਸੀ, ਜਿੱਥੇ ਸੈਂਕੜੇ ਨੌਜਵਾਨ ਤੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਵੀ ਇਸ ਮੰਨ ਲਓ ਮੋਰਚੇ ਦੇ ਵਿੱਚ ਸ਼ਾਮਲ ਹੋਈਆਂ। ਇੱਕ ਇਹ ਬਹੁਤ ਤਕੜੀ ਰੈਲੀ ਮੰਨੀ ਗਈ ਆ, ਜਿੱਥੇ ਸੈਂਕੜੇ ਗੱਡੀਆਂ ਵੀ ਨਾਲ ਤੁਸੀਂ ਕਾਫਲੇ ਦੇ ਦੇਖੀਆਂ। ਜਗ੍ਹਾ ਜਗ੍ਹਾ ਦੇ ਵਿੱਚ ਪ੍ਰਚਾਰ ਕੀਤਾ ਗਿਆ। ਜ਼ਿਲ੍ਹਾ ਪ੍ਰੀਸ਼ਦ ਜਿਹੜੀ ਇਹ ਚੋਣ ਕਰਕੇ ਆਜ਼ਾਦ ਉਮੀਦਵਾਰ ਕਰਨ ਕੌੜਾ ਇੱਕ ਸਮਾਜ ਸੇਵੀ ਨੇ, ਉਹ ਲੜ ਰਹੇ ਨੇ ਤੇ ਬਹੁਤ ਜ਼ਿਆਦਾ ਤੁਸੀਂ ਦੇਖੋ ਇਕੱਠ। ਅੱਜ ਜਿਹੜਾ ਇੱਥੇ ਤੁਹਾਨੂੰ ਇਕੱਠ ਦੇਖਣ ਨੂੰ ਮਿਲ ਰਿਹਾ, ਦੂਰੋਂ ਦੂਰੋਂ ਪਿੰਡਾਂ ਸ਼ਹਿਰਾਂ ਤੋਂ ਇੱਥੇ ਲੋਕ ਪਹੁੰਚੇ ਨੇ। ਤਾਂ ਕਰਕੇ ਪਹੁੰਚੇ ਨੇ ਕਿਉਂਕਿ ਕਰਨ ਕੌੜਾ ਸਾਹਿਬ ਨੇ ਇੱਕ ਮੈਸੇਜ ਦਿੱਤਾ ਰਾਤ ਉਹਨਾਂ ਨੂੰ ਵੀ ਧੰਨਵਾਦ ਕੀਤਾ ਜਾਵੇ, ਵੀ ਮੈਂ ਕੋਈ ਰਾਜਨੀਤਿਕ ਬੰਦਾ ਨਹੀਂ, ਕੋਈ ਮੈਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਅਕਾਲੀ ਦਲ ਜਾਂ ਮੰਨ ਲਓ ਬੀਜੇਪੀ ਦਾ ਨਹੀਂ ਹੈਗਾ, ਮੈਂ ਇੱਕ ਆਜ਼ਾਦ ਉਮੀਦਵਾਰ ਹਾਂ। ਪਰ ਉਹਦੇ ਲਈ ਜਦੋਂ ਮੈਂ ਇੱਕ ਉਦਮ ਕੀਤਾ, ਉਹ ਤੋਂ ਵੱਧ ਕਿੰਨਾ ਜ਼ਿਆਦਾ ਪਿਆਰ ਸਤਿਕਾਰ ਲੋਕਾਂ ਦਾ ਮੈਨੂੰ ਮਿਲਿਆ। ਇਹਦੇ ਕਰਕੇ ਅੱਜ ਇੱਕ ਧੰਨਵਾਦ ਕਰਨ ਵਾਸਤੇ ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਗਿਆ। ਉੱਥੇ ਇਹਨਾਂ ਦਾ ਬਹੁਤ ਵੱਡਾ ਇੱਕ ਧੰਨਵਾਦ ਕੀਤਾ ਗਿਆ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਸਾਰੇ ਇੱਥੇ ਪਹੁੰਚੇ ਨੇ, ਇਕੱਠੇ ਹੋਏ ਨੇ। ਕਰਨ ਕੌੜਾ ਸਾਹਿਬ ਦੇ ਲਈ ਜਿੰਨੇ ਲੋਕ ਇੱਥੇ ਇਕੱਠੇ ਹੋਏ, ਵੱਖ-ਵੱਖ ਗੱਲਾਂ ਬਾਤਾਂ ਇੱਥੇ ਕੀਤੀਆਂ। ਸਾਰਿਆਂ ਨੇ ਇਹ ਗੱਲ ਕਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਾਥ ਦੇਵਾਂਗੇ। ਆਓ ਤੁਹਾਨੂੰ ਅਸੀਂ ਗੱਲਬਾਤ ਸੁਣਾਉਂਦੇ ਹਾਂ। ਕਰਨ ਕੌੜਾ ਮੰਨ ਲਓ ਕੀ ਕਹਿ ਰਹੇ ਨੇ ਇੱਥੇ ਲੋਕਾਂ ਦੇ ਵਿੱਚ ਜਿਹੜੇ ਵਿਚਰਦੇ ਨੇ, ਵੀ ਕਿਵੇਂ ਉਹਨਾਂ ਦੇ ਕੰਮ ਕਰਵਾਏ ਜਾਣਗੇ ਜਾਂ ਕੀ ਗੱਲਬਾਤ ਅੱਗੇ ਹੋਈ ਹੈ, ਜਾਂ ਜਿੰਨੇ ਉੱਥੇ ਪਤਵੰਤੇ ਸੱਜਣ ਹੋਰ ਵੀ ਬੜੇ ਪਹੁੰਚੇ ਨੇ ਵੀ ਉਹਨਾਂ ਨੇ ਕੀ ਆਪਣੀ ਗੱਲਬਾਤ ਅੱਗੇ ਰੱਖੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹਨਾਂ ਨੂੰ ਇੱਕ ਵਾਰ ਨਹੀਂ, ਸ਼ਾਇਦ ਦੋ ਤਿੰਨ ਵਾਰ ਪਰਖ ਵੀ ਚੁੱਕੇ ਹਾਂ ਕਿ ਸਾਡੇ ਕੁਝ ਅਜਿਹੇ ਜਿਹੇ ਰੁਕੇ ਸਨ ਜੋ ਜਿਨ੍ਹਾਂ ਨੇ ਸਾਡੇ ਬਿਨਾਂ ਫੋਨ ਬੰਦ ਕੀਤੇ ਹੋਣ ਤੋਂ ਪਹਿਲਾਂ ਸਾਡੇ ਕੰਮ ਹੋਏ ਹਨ। ਇਸ ਗੱਲ ਦੀ ਅਸੀਂ ਗਵਾਹੀ ਦੇਣ ਤਿਆਰ ਹਾਂ ਔਰ ਔਰ ਅੱਗੇ ਵੀ ਅਸੀਂ ਵਿਸ਼ਵਾਸ ਪਾਉਂਦੇ ਹਾਂ ਕਿ ਇਹੋ ਜਿਹੇ ਲੀਡਰ, ਇਹੋ ਜਿਹੇ ਚਾਹਵਾਨ, ਇਹੋ ਜਿਹੇ ਭਾਵੁਕ ਇਨਸਾਨ ਸ਼ਾਇਦ ਕੋਈ ਨਾ ਦੁਬਾਰਾ ਮਿਲ ਸਕੇ। ਸੋ ਆਓ ਰਲ ਮਿਲ ਕੇ ਹੱਲਾ ਬੋਲੀਏ, ਸੱਚ ਦਾ ਸਾਥ ਦਈਏ ਔਰ ਚੱਲ ਰਹੀ ਸੱਚ ਔਰ ਝੂਠ ਦੀ ਜੰਗ ਵਿੱਚ ਸੱਚ ਦਾ ਨਿਸਤਾਰਾ ਕਰਦਾ ਹੋਏ ਅਕਾਲ ਪੁਰਖ ਆਪ ਕਿਰਪਾ ਵਰਤਾਉਣਗੇ।
ਹੁਣ ਆਪਾਂ ਕਰਨ ਕੌੜਾ ਜੀ ਸਾਥ ਦਈਏ ਤਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਆਪਾਂ ਵੋਟਾਂ ਨਾਲ ਪਾ ਕੇ ਵੱਡੇ ਫਰਕ ਨਾਲ ਜਿਤਾ ਕੇ ਜਿਹੜੀ ਆਪਣੀਆਂ ਮੰਗਾਂ ਤੇ ਮਸਲੇ ਉਹ ਆਪਾਂ ਹੱਲ ਕਰਵਾ ਸਕੀਏ। ਇਸ ਕਰਕੇ ਅਸੀਂ ਅਸਾਂ ਆਪਣੇ ਯੂਥ ਵੱਲੋਂ ਆਇਆ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਜਿਵੇਂ ਵੀ ਤੁਸੀਂ ਸਾਡੀ ਡਿਊਟੀ ਲਾਓਗੇ ਅਸੀਂ ਪੂਰੀ ਤਨਦੇਹੀ ਨਾਲ ਤੁਹਾਡੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਵੀ ਸਾਡੀ ਲੋੜ ਪਈ ਅਸੀਂ ਉੱਥੇ ਹਾਜ਼ਰ ਨਾਜ਼ਰ ਹੋਵਾਂਗੇ। ਇਸ
ਕਦੀ ਹੋਰ ਪਾਵਾਂ।
ਪਰ ਵਾਹਿਗੁਰੂ ਜਦੋਂ ਵਕਤ ਲਿਆਊਗਾ ਤਾਂ ਜਿਹੜੇ ਜਿਹੜੇ ਬੰਦੇ ਨਾਲ ਸੀਗੇ, ਸਭ ਦੀ ਮਤਲਬ ਦਿਮਾਗ 'ਚ ਇੱਕ ਇਮੇਜ ਛਪ ਗਈ। ਮੈਂ ਪੂਰਾ ਦਾ ਪੂਰਾ ਸਿਰ ਤੋਂ ਲੈ ਕੇ ਬਾਲ ਤੋਂ ਲੈ ਕੇ ਪੈਰ ਤੱਕ ਕਰਜ਼ਾਈ ਤੇ ਹਮੇਸ਼ਾ ਤੁਹਾਡੇ ਨਾਲ ਚੱਲੂੰਗਾ, ਤੇ ਜਿੱਥੇ ਜਿੱਥੇ ਵੀ ਮੈਂ ਉਹ ਚੀਜ਼ ਵਾਪਸ ਮੋੜ ਸਕਾਂ ਜਾਂ ਕਿਸੇ ਵੀ ਤੁਹਾਡੇ ਚੀਜ਼ ਦੇ ਵਿੱਚ ਖੜ੍ਹ ਕੇ ਕੰਮ ਆ ਸਕਾਂ, ਤਾਂ ਪੂਰਾ ਹਰ ਚੀਜ਼ ਤੇ ਖਰਾ ਉਤਰੂੰਗਾ। ਆਪਣਾ ਏਜੰਡਾ ਰੱਖਾਂਗੇ। ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਚਾਹੀਦਾ ਕਿ ਲੋਕ ਤੁਹਾਡੇ ਘਰ ਆ ਸਕਣ, ਵੀ ਇਸ ਪਿੰਡ ਦੇ ਵਿੱਚ ਤੁਹਾਡੇ ਕੋਲ ਆਉਣ ਆਪਣੇ ਕੰਮ ਲੈ ਕੇ, ਤੇ ਤੁਸੀਂ ਸਾਡੇ ਕੋਲ ਲੈ ਕੇ ਆਣੇ ਆ। ਤੁਹਾਡਾ ਵੀ ਕੋਈ ਖਰਚਾ ਨਹੀਂ, ਉਹਨਾਂ ਦਾ ਵੀ ਕੋਈ ਖਰਚਾ ਨਹੀਂ, ਬਸ ਲੋਕਾਂ ਦੇ ਕੰਮ ਹੋਣ, ਇਹ ਸਾਡਾ ਮੋਟਿਵ ਹੈ। ਤੇ ਉਹ ਬੰਦੇ ਸਾਡੇ ਕੋਲ ਫਾਈਲਾਂ ਲਿਆਉਣ, ਉਹ ਕਮੇਟੀਆਂ, ਉਹ ਬੰਦੇ ਆਪਾਂ ਹਰ ਪਿੰਡ ਦੇ ਵਿੱਚੋਂ ਲੱਭਣੇ ਨੇ। ਉਹਨਾਂ ਨੂੰ ਸਰਪੰਚ ਯੂਨੀਅਨ ਦੇ ਜੇ ਕਿਸੇ ਨੂੰ ਕੋਈ ਅਹੁਦਾ ਚਾਹੀਦਾ ਹੋਊਗਾ, ਅਹੁਦਾ ਵੀ ਦੇਵਾਂਗੇ। ਅਸੀਂ ਜ਼ਿਲ੍ਹੇ ਦੇ ਵੀ ਅਹੁਦੇ ਲਾਣੇ ਨੇ, ਪਿੰਡਾਂ ਦੇ ਵੀ ਲਾਣੇ ਨੇ, ਜ਼ੋਨਾਂ ਦੇ ਵੀ ਲਾਣੇ ਨੇ। ਜ਼ੋਨ ਬਣਾਏ ਨੇ ਅਸੀਂ ਪੂਰੇ ਹਲਕੇ ਦੇ ਪੰਜ। ਤੇ ਉਹ ਤੋਂ ਬਾਅਦ।
ਕਿਉਂਕਿ ਆਪਣੇ ਕੋਲ ਇੱਕ ਸੋਸ਼ਲ ਮੀਡੀਆ ਹੀ ਹੈ ਜਿਹੜਾ ਆਪਣੀ ਅੱਗੇ ਗੱਲ ਲੋਕਾਂ ਦੇ ਕੋਲ ਰੱਖ ਸਕਦਾ।
ਕਰਨ ਕੌੜਾ ਤੇਰੀ ਸੋਚ ਪੇ
ਪਹਿਰਾ ਦਿਆਂਗੇ ਠੋਕ ਕੇ,
ਕੌੜਾ ਤੇਰੀ ਸੋਚ ਪੇ।
ਪਹਿਰਾ ਇਨਕਲਾਬ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਧੰਨਵਾਦ ਜੀ। ਗੁਰੂ ਦਾ ਲੰਗਰ ਲੱਗਿਆ ਹੋਇਆ ਜੀ ਤੇ ਗੁਰੂ ਦਾ ਲੰਗਰ ਛਕ ਕੇ ਬਾਈ ਨਾਲ ਜਿਹੜੀ ਵਨ ਟੂ ਵਨ ਹਰੇਕ ਬੰਦੇ ਨੇ ਮੀਟਿੰਗ ਕਰਨੀ ਹੈ। ਬਾਈ ਉਰੇ ਬੈਠੇ ਨੇ ਆਪਣੇ ਵਿੱਚ ਤੇ ਆਪਾਂ ਮੀਟਿੰਗ ਕਰ ਸਕਦੇ ਹਾਂ ਬਾਈ ਜੀ ਨਾਲ।
ਤੁਸੀਂ ਦੇਖੀਆਂ ਮੌਕੇ ਤੇ ਸਾਰੀਆਂ ਤਸਵੀਰਾਂ ਵੱਖ-ਵੱਖ, ਜਿਹੜੀਆਂ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹ ਵੀ ਤੁਹਾਡੇ ਸਨਮੁਖ ਰੱਖੀਆਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਸੰਤ ਬਾਬਾ ਜੈਮਲ ਸਿੰਘ ਜੀ ਵੀ, ਉਹ ਵੀ ਇੱਥੇ ਪਹੁੰਚੇ, ਨਾਲ ਨਿਹੰਗ ਸਿੰਘ ਫੌਜਾਂ ਪਹੁੰਚੀਆਂ, ਵੱਖ-ਵੱਖ ਪਿੰਡਾਂ ਤੋਂ ਇੱਥੇ ਸਰਪੰਚ ਵੀ ਪਹੁੰਚੇ ਤੇ ਤੇ ਨਾਲ ਇੱਥੇ ਜਿੰਨੇ ਵੀ ਹੋਰ ਨੌਜਵਾਨ ਪਹੁੰਚੇ ਨੇ। ਸੋ ਸਭ ਦਾ ਜੀ ਆਇਆਂ ਕਿਹਾ ਗਿਆ, ਵੱਡੇ ਪੱਧਰ ਤੇ ਇਹਨਾਂ ਦਾ ਧੰਨਵਾਦ ਕੀਤਾ ਗਿਆ, ਸਭ ਦਾ ਖਿਆਲ ਵੀ ਰੱਖਿਆ ਗਿਆ। ਸੋ ਜਾਂਦੇ ਜਾਂਦੇ ਇੱਕ ਅਸੀਂ ਤੁਹਾਨੂੰ ਹੋਰ ਬੇਨਤੀ ਕਰ ਦਈਏ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਇਸ ਤੇ ਸਾਨੂੰ ਜ਼ਰੂਰ ਭੇਜੋ, ਜਾਂ ਕਿਤੇ ਵੀ ਐਮਰਜੈਂਸੀ ਹੋਵੇ ਸਾਨੂੰ ਤੁਸੀਂ ਬੁਲਾ ਵੀ ਸਕਦੇ ਹੋ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਅਸੀਂ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਔਰ ਜਾਂਦੇ ਜਾਂਦੇ ਇੱਕ ਗੱਲ ਤੁਹਾਨੂੰ ਹੋਰ ਕਹਿ ਦਈਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਅਸੀਂ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਜੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ ਇਸ ਤੇ ਸਾਨੂੰ ਭੇਜ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।